ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਬਾਈ ਚਮਕੌਰ ਕੋਲੇ ਅੱਜ ਫੇਰ ਪਹੁੰਚੇ ਆ ਜੀ, ਤੇ ਅੱਜ ਆਪਾਂ ਤੁਹਾਨੂੰ ਇੱਕ ਤਾਂ ਦੋ ਦੰਦ ਵੱਛੀ ਦਿਖਾਵਾਂਗੇ, ਕਿੰਨੇ ਕੁ ਦਿਨ ਕੱਟੂਗੀ ਉਹ ਵੀ ਪੁੱਛਾਂਗੇ, ਤੇ ਇੱਕ ਤੁਹਾਨੂੰ ਸੂਈ ਸਵਾਈ ਜਰਸੀ ਦਿਖਾ ਦਾਂਗੇ, ਕਦੋਂ ਸੂਈ ਉਹ ਵੀ ਬਾਈ ਜੀ ਨਾਲ ਗੱਲਬਾਤ ਕਰਾਂਗੇ। ਪਹਿਲਾਂ ਸਾਰੀ ਜਾਣਕਾਰੀ ਲੈ ਲਿਆ ਕਰੋ, ਫੇਰ ਕਰਿਆ ਕਰੋ ਸੌਦਾ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਚਮਕੌਰ, ਹੋ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ, ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ।
ਨੰਬਰ ਬੋਲ ਦਿਓ ਜੀ ਪਹਿਲਾਂ ਤਾਂ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ ਜੀ, ਤੇ ਨੇੜੇ ਆਪਾਂ ਨੂੰ?
ਨੇੜੇ ਆਪਾਂ ਨੂੰ ਵੱਡੇ ਰੋਡ ਦੇ ਉੱਤੇ ਮਾਂ ਪੈਂਦਾ ਧੂਰਕੋਟ ਬਦਲ ਹੈਗਾ। ਬਸ ਆਪਣੇ ਪਿੰਡ ਦਾ ਜਦੋਂ ਆਉਣਾ ਹੈਗਾ ਪਿੰਡ 'ਚ ਗੁਰਦੁਆਰਾ ਵਾਲੀ ਸਰ ਗੂਗਲ ਤੇ ਸਰਚ ਮਾਰ ਕੇ ਆਇਓ ਬਾਈ ਯਾਰ।
ਓਕੇ ਜੀ, ਓਕੇ ਜਮਾ ਸਹੀ ਗੱਲ ਆ।
ਹਾਂ, ਬਹੁਤ ਸਖਤੀ ਵਾਲੀ ਜਗ੍ਹਾ ਬਾਬੇ ਦੀ।
ਹੂੰ ਤੇ ਚਮਕੌਰ, ਕੱਲ ਵਾਲੀ ਝੋਟੀ ਵਧੀਆ ਰਿਸਪੌਂਸ ਰਿਹਾ?
ਹਾਂਜੀ ਬਾਈ, ਉਹਦਾ ਤੈਨੂੰ ਦਸ ਕੁ ਮਿੰਟਾਂ ਵਿੱਚ ਹੁਣ ਮੇਰਾ ਫੋਨ ਪਰ ਰੱਖਿਆ ਹੋਇਆ ਛਾਤ ਲੈ ਬੜਾ ਜ਼ਿਆਦਾ ਹੋਣਾ ਤੇਰੇ ਦਾ ਦਸ ਪੰਦਰਾਂ ਮਿੰਟ ਚੈਨਲ ਤੇ ਪੰਦਰਾਂ ਕੁ ਮਿੰਟ ਦਾ ਕੇਸ ਹੁੰਦਾ।
ਓਕੇ, ਬਾਕੀ ਚੈਨਲ ਵੀ, ਬਾਕੀ ਤੇਰਾ ਪਸ਼ੂ ਵੀ ਸੋਹਣਾ ਹੁੰਦਾ ਯਾਰ,
ਹਾਂ, ਆਹ ਤਾਂ ਕੁਆਲਿਟੀ ਦਾ ਚੀਜ਼ ਦਾ ਬਸ ਸੋਨਾ ਵਿਕਣਾ, ਸੋਨਾ ਹੁੰਦਾ ਫਿਰ ਤਾਂ ਵਿਕੂਗਾ।
ਤੇ ਰੇਟ ਤੇਰਾ ਥੋੜਾ ਜਿਹਾ ਦੂਜਿਆਂ ਨਾਲੋਂ ਨਾਰਮਲ ਹੁੰਦਾ।
ਆਪਾਂ ਨਾਰਮਲ ਆਪਾਂ ਦੇ ਕੇ ਵੀ ਆਪਣੇ ਐਂ ਹੁੰਦਾ ਵੀ ਜਾਵੇ ਛੇਤੀ ਹਨਾ।
ਹੂੰ
ਉਹ ਆਪਣੇ ਕੋਲੇ ਮੈਸਾਂ ਵੀ ਦਿਖਾ ਦੇ, ਆਪਣੇ ਕੋਲੇ ਜ਼ਿਆਦਾਤਰ ਤਾਂ ਮੈਸਾਂ ਦੀਆਂ ਹੁੰਦੀਆਂ ਨੇ ਟੋਟਲ, ਤੇ ਆਪਾਂ ਜ਼ਿਆਦਾਤਰ ਦੋ ਕੀ ਪਾਉਂਦੇ ਨੇ ਪਸ਼ੂ ਤੇਰੇ ਚੈਨਲ ਤੇ, ਦੋ ਤੋਂ ਤਿੰਨ ਬੰਦ ਹੁੰਦੇ ਨੇ।
ਓਕੇ, ਹੂੰ ਓਕੇ ਜੀ। ਤੇ ਬਾਈ ਜੀ ਅੱਜ ਫਿਰ ਦੋ ਦਿਖਾ ਰਹੇ,
ਦੋ ਦਿਖਾਵਾਂਗੇ, ਜਰਸੀ ਆ ਤੇ ਜੇਰ ਪ੍ਰੋਪਰ ਪੈ ਗਈ, ਕੰਮ ਓਕੇ ਆ ਸਾਰਾ ਹੁਣ।
ਕਦੋਂ ਸੂਈ ਹੈ ਜੀ?
ਇਹ ਤੜਕੇ ਸੂਈ ਆ ਵੀਰੇ, ਜੇਰ ਜੂਰੀ ਸਾਰੀ ਕੰਮ ਆਪਣੇ ਕੋਲ ਵੀਡੀਓ ਹੈਗੀ ਆ ਪ੍ਰੋਪਰ।
ਸੂਆ ਦੂਜਾ ਹੀ ਆ?
ਸੂਆ ਰਜਨਾ ਦੂਜਾ ਗਾ, ਮਗਰ ਵੀ ਬੱਸੀ ਆ, ਨੰਨੀ ਪਰੰਦੀ ਬਹੁਤ ਚੰਗੀ ਆ, ਇੱਕ ਨਾਲ ਇੱਕ ਫਰੀ ਆ।
ਓਕੇ ਯਾਰ, ਬੱਚੀ ਹੈ ਨਾ ਮਗਰ।
ਲੈ
ਤੇ ਆਹ ਦੇਖੋ ਜੀ, ਥਣ ਦੇਖੋ ਨੇੜ ਤੋਂ, ਚਾਰੇ ਨੇ।
ਸੀਲ ਠੰਡੀ ਦਾ ਲੈ, ਇਹ ਗੁੜ ਦਾ ਕੱਟਾ ਸੀ। ਲੈ ਲੈ ਦੇਖੀ ਆ ਆ ਥਾਂ।
ਹੂੰ ਸੀਲ ਠੰਡੇ ਪਸ਼ੂ ਆਪਣੇ ਵਾਧੂ ਹੁੰਦੇ ਹਨਾ, ਸੀਲ ਠੰਡੇ।
ਹਾਂ ਹਾਂ, ਵੱਧ ਆਪਾਂ ਦੇਖ ਕੇ ਲੈਣਾ ਬਈ।
ਹੂੰ
ਦੇਖੀ ਆ ਕਿਆ ਬੇਂਸ ਦਿਖਾਈ ਕਿਵੇਂ ਉੱਠੀਆਂ ਨੇ ਸਾਰੇ ਸਰੀਰ ਅੱਜ।
ਹੂੰ ਆਹ ਦੇਖੋ ਜੀ।
ਦੇਖ ਲੈ, ਹਾਂ ਬਾਹਰ ਕੱਢ ਦਿਖਾ ਦਈਏ ਮਾੜੇ ਭਰਾਵਾਂ ਨੂੰ।
ਹੂੰ ਮੈਂ ਕਹਿੰਦਾ ਭਾਰਤ ਦਾ ਨਕਸ਼ਾ ਬਣਿਆ ਪਿਆ ਨਾ। ਲੈ ਚਲੋ ਜੀ ਬਾਹਰ ਨੂੰ। ਓਕੇ,
ਜ਼ਿਆਦਾਤਰ ਆਪਾਂ ਨੂੰ ਵੇਟਿੰਗ ਦੇ ਵਿੱਚ ਹੀ ਰਹਿੰਦੇ ਨੇ ਭਰਾ ਆਪਣੇ, ਜਿਹੜਾ ਆਪਣਾ ਵਧੀਆ ਪਿਆਰ ਕਰਦੇ ਨੇ ਆਪਾਂ ਨੂੰ ਵੀ ਕਿੱਥੋਂ ਲਿਆ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਬਾਕੀ ਦੀ ਗੱਲ ਯਾਰ ਐ ਨਹੀਂ ਹੈਗੀ, ਚਾਰ ਸਫੇਰੇ ਗੁੰਦੀ ਪਈ ਆ ਹਨਾ।
ਹਾਂ, ਬਾਹਲੀ ਸੋਹਣੀ ਆ ਨੰਨੀ ਬਹੁਤ ਜਾਇ
ਤੇ ਚਮਕੌਰ ਵੀਰ ਕਿੰਨਾ ਕੁ ਦੁੱਧ ਦੇ ਦੂਗੀ ਇਹ
ਵੀਰੇ। ਮਾਲਕ ਨੇ ਅਠਾਰਾਂ ਕਿਲੋ ਦਾ ਆਪ ਦਾ ਗੇਟੋਂ ਬਾਹਰ ਹੋ ਗਈ, ਆਪਣੀ ਗਾਰੰਟੀ ਕੋਈ ਨਹੀਂ ਹੁੰਦੀ ਬਈ ਯਾਰ।
ਦੁੱਧ ਦੀ? ਓਕੇ ਜੀ,
ਹਾਂ ਵੀ ਆਪਾਂ ਐਵੇਂ ਕਹੀਏ ਵੀ ਆਪਣੀ ਗਾਰੰਟੀ ਆ, ਜਦੋਂ ਆਪਾਂ ਆਪਾਂ ਵੀ ਦੇਖ ਕੇ ਲੈ ਕੇ ਨਾਲ ਦੇਖ ਕੇ ਲਵੇ ਨਾ ਵੀਰੇ, ਪਰ ਦੁੱਧ ਦਸ ਦਾ ਗਾਂ ਨਾਲ ਲੈਵਾ ਨਾ।
ਓਕੇ ਜੀ, ਦੇਖ ਕੇ ਲੈ ਕੇ ਜਾ। ਜਮਾ ਜਮਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ।
ਤੇ ਰੰਗ ਦੇਖ ਸਵਾਏ ਪਿਆ ਲਾਲ ਗੇਰੂ,
ਹੂੰ ਤੇ ਬਾਕੀ ਦੀ ਗੱਲ ਯਾਰ
ਸੀਲ ਠੰਡੀ ਬਾਹਲੀ ਆ ਬਸ ਬਈ, ਦੁੱਧ ਕਿਲੋ ਘੱਟ ਗਿਆ ਦੁੱਧ ਨਹੀਂ ਆਪਾਂ ਉਹ ਕਰਦੇ ਨਾ।
ਸਪਾਈਦਾ ਨਹੀਂ ਹੈਗਾ, ਅਮਰੂਦਾਂ ਦਾ ਬੂਟਾ।
ਹਾਂ ਦੇਖ ਤੇਰਾ ਦੇਖੀ ਫੇਸ ਕੁਆਲਿਟੀ ਦੇਖ ਸਹੀ ਲੱਗਿਆ, ਤੇ ਮੂੰਹ ਤਾਂ ਕੌਲੀ 'ਚ ਪਾਣੀ ਪਿਆ ਦੇ ਦੇਖੀ ਲੈ।
ਫੇਸ ਦੀ ਕੁਆਲਿਟੀ ਕਰੋ ਜੀ ਚੈੱਕ, ਇੱਕ ਨੰਬਰ ਹਨਾ। ਹੂੰ ਜਮਾ ਪਿਓਰ ਜਰਸੀ ਆ ਗਈ।
ਹਾਂ ਪਿਓਰ ਪੰਜਾਬ ਵਾਲੀ ਆ ਗਈ।
ਤੇ ਝੋਲੀ ਝਾਲੀ ਆਪਾਂ ਦੇਖੇ ਬਣਦੀ ਆ, ਬਾਹਲਾ ਭੈਣ ਭਰਾਵਾਂ ਨੂੰ ਬੋਲਣ ਦੀ ਲੋੜ ਹੀ ਨਹੀਂ ਆਪਾਂ ਨੂੰ, ਬੈਠ ਨੇ ਆਪ ਹੀ ਬੋਲਣਾ।
ਹਾਂ ਦੱਸਣ ਦੀ ਬੋਲਣ ਦੀ ਲੋੜ ਨਹੀਂ ਹੈਗੀ ਭਰਾ ਮੇਰੇ, ਤੇ ਜਾਨਦਾਰ ਵਾਲੀ ਸੁਣ ਫਿੱਕੜ ਜੀ ਨਹੀਂ ਹੈਗੀ ਵੀਰੇ।
ਤੇ ਇੱਕ ਬਾਈ ਤੋਰਾ ਤਾਰਾ ਲੰਮੀ ਬੈੜ ਕੱਢ ਕੇ ਕਰਾਉਂਦਾ ਹੁੰਦਾ ਚੈੱਕ, ਐ ਨਹੀਂ
ਹਾਂ ਹਾਂ ਵੀ ਕਹਿ ਰਿਹਾ ਵੀ ਜੇ ਬੰਦਾ ਆਨਲਾਈਨ ਮੰਗਾਉਣੀ ਫਿਰ ਡਰਦੇ ਨਹੀਂ ਹੁੰਦਾ ਨਾ ਵੀਰੇ।
ਹਾਂ ਵੀ ਕੋਈ ਅਗਲਾ ਕਹਦੇ ਜਾ ਕੇ ਵੀ ਲੰਗ ਮਾਰਦੀ ਸੀ।
ਹਾਂ ਹਾਂ
ਆਹ ਦੇਖੋ ਜੀ, ਤੇ ਬਾਕੀ ਆ ਗੋਹਾ ਦੇਖੋ ਪੱਥਰ ਵਰਗਾ ਕਰਦੀ ਆ ਹਨਾ।
ਹਾਂ ਲਿਸਣ ਫਿੱਕੜ ਨਹੀਂ ਹੈਗੀ ਵੀਰੇ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾ ਦਈਏ ਚੈੱਕ, ਕੁਆਲਿਟੀ ਪੂਰੀ ਚੰਗੀ, ਰੇਟ ਪੁੱਛ ਦਿਆਂਗੇ ਬਾਈ ਤੋਂ।
ਤੇ ਆਪਣੇ ਇੱਕ ਬਸ ਬਸ ਜੇ ਗਾਂ ਚ ਆਪਣੇ ਖਾਸੀ ਤੇ ਇਹੀ ਹੁੰਦਾ ਐਂ ਬਈਆਂ ਅੰਦਰ ਸਾਹਮਣੇ।
ਆਹ ਦੇਖੋ ਵੀਰੋ, ਵੀਰ ਚਮਕੌਰ ਮਾਰਤਾ ਰਾ।
ਕੋਈ ਨਿਆਣਾ ਜੇ ਤੁਸੀਂ ਪਾਉਣਾ ਪਾ ਵੀ ਸਕਦੇ ਹੋ, ਕੋਈ ਐਸੀ ਗੱਲ ਨਹੀਂ।
ਨਾ ਨਾ ਨਾ, ਕੁਛ ਕਹਿੰਦੀ ਨਹੀਂ ਹੈਗੀ ਯਾਰ।
ਆਹ ਦੇਖੋ ਖਰਕਾਟ ਨਾ ਗਵਾਂਢੀਆਂ ਦੇ ਘਰੇ ਸੁਣੂਗਾ।
ਚੋਣ ਦੇਖ ਜੇ ਮੈਂ ਖੜਕਾ ਆਪਣਾ ਗਮਾਂਡੀ ਨਾ ਕਰੇ ਖੜਕਾ ਸੁਣੂਗਾ।
ਹੂੰ ਥਣ ਟੁੱਟਦੇ ਮੁੱਕਦੇ ਦਾ ਅਗਲੇ ਨੂੰ ਪਤਾ ਲੱਗ ਜਾਂਦਾ ਨਾ।
ਘਰ ਤੱਕ ਦੀ ਵੀ ਗਾਰੰਟੀ ਹੈ, ਖਾਣ ਦੇ ਮੁਕਦੇ ਦੀ ਜੇਰ ਦੀ ਗਾਰੰਟੀ ਹੈ।
ਓਕੇ ਜੀ, ਓਕੇ ਜੀ, ਜੇਰ ਜੱਪਾ ਸਭ ਕੁਝ ਕੰਪਲੀਟ ਜੀ। ਓਕੇ ਵੀਰੇ,
ਚੋਣ ਬਹੁਤ ਸੋਹਣਾ ਵੀਰੇ ਯਾਰ, ਜਮਾ ਗਾੜੀ ਵਿਸਾਲੀ ਜੀ ਲੱਗਦਾ ਭਰਾ ਮੇਰਾ।
ਬਹੁਤ ਸੋਹਣਾ ਜੋਨ, ਤਸੱਲੀਆਂ ਕਰਾ ਦਿੱਤੀਆਂ ਜੋਨ ਦੀਆਂ। ਆ ਦੇਖੋ ਕਿਲੋ ਡੂਢ ਕਿਲੋ ਬਾਈ ਨੇ ਬੋਲਾ ਮਾਰਿਆ ਕੱਢ ਕੇ, ਦੇਖਿਆ ਬਹੁਤ।
ਬਾਹਰ ਚਾਰ ਚਾਰ ਧਾਰਾਂ ਵਾਲੀ ਹੈ ਕਿਲੋ ਦੀ।
ਬਸ ਵੀਰੇ।
ਤੇ ਸੀਲ ਠੰਡੀ ਦੇਖੀ ਮੂਹਰੇ ਸਲੱਗ ਜਮਾ, ਮੈਂ ਇੱਕ ਨੰਬਰ ਦੁੱਧ ਵਾਲੀ ਪੈਪ, ਬਹੁਤ ਚੰਗੀ ਕੁਆਲਿਟੀ ਵਾਲੀ ਬੱਸੀ ਆ।
ਓਕੇ ਹਾਂਜੀ ਬਾਈ, ਕਿੰਨੇ ਕੁ ਪੈਸੇ ਇਹਦੇ?
ਮੁੱਲ ਦਾ ਕਰਾ ਲਾ ਇਹਦਾ ਪਚਾਸੀ ਕਰਾ ਲਾ ਵੀਰੇ, ਸਤੱਤਰ ਹਜ਼ਾਰ ਦੀ ਬੱਸੀ ਦੇ ਦਾਂ, ਸਤੱਤਰ ਦੀ।
ਸਤੱਤਰ ਦੀ।
ਹਾਂ, ਜਮਾ ਜਾਇਜ਼ ਮੁੱਲ ਆ ਗਿਆ ਵੀ ਬਾਹ ਆਪਾਂ ਮੁੱਲ ਨਹੀਂ ਕਰਿਆ ਭਰਾ ਮੇਰਾ।
ਓਕੇ, ਜਾਇਜ਼ ਰੇਟ ਆ ਜਮਾ। ਤੇ ਹੁਣ ਓਕੇ ਜੀ,
ਇਹਦੇ ਵਿੱਚ ਹੋਰ ਕੁਆਲਿਟੀ ਹੈ ਖਾਸ, ਜਦੋਂ ਮਰਜ਼ੀ ਬਹਿ ਕੇ ਕਿਤੇ ਮਰਜ਼ੀ ਬੈਠਾ ਰਹੇ, ਕੁਝ ਵੀ ਨਹੀਂ ਕਹਿੰਦੀ ਕਰਮਾਂ ਵਾਲੀ। ਲੈ ਆਹ ਦੇਖ ਲੈ ਵੀਰੇ, ਉਹ ਨਹੀਂ ਹੈਗਾ।
ਕੁਛ ਨਹੀਂ ਕਹਿੰਦੇ। ਓਕੇ ਜੀ।
ਲੈ
ਹੂੰ ਨਹੀਂ, ਇਹ ਗੱਲ ਠੀਕ ਆ ਤੇਰੀ ਜਮਾ।
ਲੈ
ਹੂੰ
ਲੈ,
ਤਸੱਲੀ ਨਾ ਪਾਉਣਾ ਫਿਰ ਬਸ।
ਹਾਂ ਬਾਈ ਤਸੱਲੀ ਨਾਲ, ਸੀਲ ਠੰਡੀ ਦੇਖ ਸਲੱਗ ਇਹ ਗੁੜ ਦਾ ਕੱਟਾ ਹੀ ਲੇਵਾ ਲਈ ਫਿਰਦੀ ਆ ਬਾਈ ਹਨਾ ਯਾਰ।
ਓਕੇ ਜੀ। ਹੂੰ ਆਹ ਲੇਵਾ ਕਰੋ ਜੀ ਚੈੱਕ। ਦੁੱਧ ਬਾਈ ਨੇ ਕਿਹਾ ਵੀ ਸੇਵਾ ਦਾ ਹੁੰਦਾਗਾ।
ਦੁੱਧ ਸੇਵਾ ਦੁੱਧ ਤਾਂ ਮੈਂ ਮੇਰੇ ਵੀਹ ਤੋਂ ਬਾਹਰ ਕੱਢਣ ਦਾ ਹੱਕ ਆ, ਪਰ ਆਪਾਂ ਗਾਰੰਟੀ ਦੁੱਧ ਦੀ ਕੋਈ ਨਹੀਂ ਲੈਂਦੇ, ਜੋ ਗੇਟੋਂ ਬਾਹਰ ਹੋ ਗਈ ਆਪਣੀ ਕਾਹਦੀ, ਆਪਾਂ ਤਾਂ ਆਪ ਲੈ ਕੇ ਆਣਾ ਵੀਰੇ ਯਾਰ।
ਓਕੇ ਜੀ ਜਮਾ। ਤੇ ਹੁਣ ਵੀਰੇ ਟੌਪ ਕੁਆਲਿਟੀ ਬੱਚੀ ਜਿਹੜੀ ਦੇਖੀ ਜਾਂਦੇ ਆਪਣੀ।
ਵੀਰੇ ਦੋ ਦੰਦ ਬੱਸੀ ਪਿਓਰ, ਆਪਾਂ ਕਹਿੰਦੇ ਕਹਿਣ ਦੀ ਗੱਲ ਨਹੀਂ ਹੈਗੀ, ਦੋਂਦੀ ਆ ਪਿਓਰ, ਵੱਡੀ ਫੁੱਲ ਸਾਈਜ਼ ਆ। ਜਿਹੜੇ ਫਾਰਮ ਦੇ ਲੈਤੇ ਆਪਾਂ ਉਹ ਵੀ ਦਿਖਾ ਦਿਖਾ ਦੇ ਮਾੜਾ ਜਿਹਾ ਵੀ ਜੋੜਨਗੇ।
ਓਕੇ, ਆ ਰੇ ਨਾਲ ਇੱਕ ਮਿੰਟ ਲਾ ਦਈਏ ਕੈਮਰਾ ਮਾਰ ਕੇ। ਆਹ ਦੇਖੋ ਜੀ, ਠੀਕ ਹੈ ਜੀ, ਦੋ ਦੰਦ ਤੇ ਕੱਦ ਕਾਠ ਚਾਰ ਦੰਦ ਵਰਗਾ ਹਨਾ,
ਹਾਂ ਬੋਲ ਬੋਲਦਾ ਬੱਚਾ ਜਮਾ ਪਿਆਰੀ ਬਹੁਤ ਆ ਬੱਸੀ। ਹਾਂ ਵੱਡੀ ਆ ਪੂਰੀ ਫੁੱਲ ਸਾਈਜ਼ ਆ, ਮੇਰੇ ਹਿਸਾਬ ਨਾਲ ਵੀਹ ਪੱਚੀ ਕਿਲੋ ਦੁੱਧ ਕੱਢਣ ਦਾ ਹੱਕ ਆ ਭਰਾ ਮੇਰਾ।
ਤੇ ਲੇਵਾ ਲੂਵਾ ਓਕੇ, ਕੁਆਲਿਟੀ ਵਾਲੀ ਚੰਗੀ ਆ ਹਨਾ।
ਹਾਂ ਇਹ ਪੈਸਾ ਨਹੀਂ ਦਾ ਪਿੰਡ ਵਰਗੀ ਪਈ ਆ ਬਈ।
ਹੂੰ ਆਹ ਦੇਖੋ ਜੀ।
ਤੇ ਬੁਲਬੁਲ ਦਾ ਬੱਚਾ ਆਪਾਂ ਵੀ ਦੇਖ ਕੇ ਬਹੁਤ ਰੁਪਈਏ ਲਾ ਕੇ ਲੈ ਕੇ ਆਏ ਨਾ।
ਓਕੇ ਓਕੇ, ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਕੁਆਲਿਟੀ ਵਾਈਜ਼ ਵੈੜ ਹੈਗੀ, ਥਣ ਭਾਂਡੇ ਦੀ ਪੂਰੀ ਸਾਫ਼।
ਪਿਓਰ ਦੋਂਦੀ ਆ ਵੀਰੇ, ਪਿਓਰ ਦੋਂਦੀ।
ਚਮਕੌਰ ਕੀ ਰੇਟ ਰਹੂਗਾ ਇਹਦਾ?
ਇਹ ਨੱਬੇ ਹਜ਼ਾਰ ਦੀ ਬੱਸੀ ਦੇਵਾਂ, ਦੋਂਦੀ ਆ, ਚੈੱਕ ਕਰੇ ਜਾਵੇ ਵੀਰੇ।
ਬਾਕੀ ਦੀ ਗੱਲ ਕਿਤੋਂ ਖੁੰਝੀ ਵੀ ਨਹੀਂ ਹਨਾ।
ਹੂੰ ਸੀਲ ਠੰਡੀ ਸਲੱਗ ਬਾਈ, ਸਲੀ ਸਲੀ ਸੀਲ ਬਹੁਤ ਆ ਵੀਰੇ ਇਹਦਾ।
ਮੋੜ ਲਿਓ। ਹੂੰ ਆਹ ਦੇਖ ਸੀਲ ਸਰੀਫ ਫੁੱਲ। ਤੇ ਹਜੇ ਕਿੰਨੇ ਕੁ ਦਿਨ ਬਾਅਦ?
ਹਫਤਾ ਕਰਾਂਗਾ ਵੀਰੇ ਇਹਦਾ।
ਹਫਤਾ। ਓਕੇ ਜੀ, ਹਫਤਾ ਬਾਕੀ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਚੰਗੀ ਕੁਆਲਿਟੀ ਵਾਲੀ ਬੱਚੀ ਘਰੇ ਖੜੀ ਵੀ ਸੋਹਣੀ ਲੱਗੂ।
ਐ ਪਿਆ ਚਾਰੇ ਪਾਸੇ ਇੱਕ ਜਿੱਕੀ ਯਾਰ ਦੇ ਸਰਾਣੇ ਵਰਗੀ ਬੱਸੀ, ਨਸਲ ਕੁਆਲਿਟੀ ਬਹੁਤ ਆ ਵੀਰੇ ਇਹਦਾ।
ਹੂੰ ਮੋੜ ਲਿਓ ਜੀ। ਬਾਕੀ ਕੰਪੈਕਟ ਹਵਾਨਾ, ਅੱਜ ਕੱਲ ਜਿਹੜਾ ਹਵਾਨਾ ਲੋਕ ਭਾਲਦੇ ਆ ਹਨਾ।
ਇਹ ਮਟਾ ਇਹਦੇ ਨੂੰ ਮਟਾਇਟਸ ਨਹੀਂ ਆਉਂਦੀ ਵੀਰੇ ਇਹਦਾ ਵੀ ਟੁੱਟ ਮੈਂ ਲੈ ਵਜਾ, ਮਟਾਇਟਸ ਨਹੀਂ ਆਉਂਦੀ ਇਹਨੂੰ।
ਹੂੰ ਅੱਜ ਕੱਲ ਵੱਡੇ ਲੇਵੇ ਨੂੰ ਪਸੰਦ ਕਰਨੋਂ ਹਟ ਗਿਆ ਨਾ।
ਹਾਂ ਫਿੱਟ ਫਿੱਟ ਹੋਵੇ ਲੇਵਾ
ਤੇ ਯਾਰ ਰੰਗ ਰੁੰਗ ਬੜਾ ਪਿਆਰਾ ਹਨਾ।
ਐ ਪਿਆ ਚਾਰੇ ਪਾਸੋਂ ਕਾਰ ਟ੍ਰਾਂਜੈਕਸ਼ਨ ਪਲੀ ਹੋਈ ਆ ਬੱਸੀ।
ਚਮਕੌਰ ਜਿਵੇਂ ਅੱਜ ਕੱਚੀ ਆ, ਮਾਨਤਾਨ ਤਾਂ ਹੋ ਜੂ ਖੁੱਲਾ।
ਦੇ ਕੇ ਤੂੰ ਰੰਗ ਜੇ ਬੰਦਾ ਤਾਂ ਉਹੀ ਡਾਂਗਾ ਮਾਰੀ ਗਿਆ ਪਾਣੀ ਦਾ ਕਹਿਣਾ ਕੀ ਆ।
ਓਕੇ,
ਨੱਬੇ ਹਜ਼ਾਰ ਚ ਬੱਸੀ ਤਿਆਰ ਹੋ ਕੇ ਨਹੀਂ ਆਈ ਬਾਈ ਇਹ, ਆਪਾਂ ਨੱਬੇ ਦੀ ਕਦੇ ਵੀ ਦੇ ਦਾਂਗੇ।
ਅੱਜ ਜੇ ਆਪਾਂ ਇਹੋ ਜਿਹੀ ਬੱਚੀ ਲੈਣ ਤੁਰਦੇ ਆ ਪੰਤਾਲੀ ਹਜ਼ਾਰ ਦੀ ਫੰਡਰ।
ਹਾਂ ਦੰਦਾਂ 'ਚ ਵੀ ਤਿਆਰ, ਦੰਦਾਂ 'ਚ ਵੀ ਵਿੱਚ ਬੱਸੀ ਬੱਸੀ ਦੋਂਦੀ ਤਿਆਰ ਆ ਹੁਣ ਭਰਾ ਮੇਰਾ।
ਹਾਂ, ਉਹਨਾਂ ਦੇਖਣ ਵਾਲੇ ਭੈਣ ਭਰਾਵਾਂ ਨੂੰ ਆਪਾਂ ਗੱਲ ਦੱਸ ਦਈਏ ਕਿ ਛੇ ਦੰਦ ਹੁੰਦੀ ਇਹਦੀ ਕੀਮਤ ਘਟ ਜਾਣੀ ਸੀ।
ਹਾਂ ਆ ਦੇਖੀ ਲੈ, ਦੇਖੀ ਬਾਈ ਇਹ ਗੱਲ ਆ ਦੇਖ।
ਠੀਕ ਆ, ਛੇ ਦੰਦ ਹੁੰਦੀ ਹੁੰਦੀ ਤਿੰਨ ਸੂਏ ਸੂਪੂ।
ਹਾਂ, ਤਿੰਨ ਚਾਰ ਸੂਏ ਸੂਬੂ ਜਦੋਂ ਸੇ
ਆਹ ਦੇਖੋ ਜੀ, ਕੁਆਲਿਟੀ ਕਰੋ ਜੇ ਕਿ ਥੱਲੇ ਬੈਠਾ ਬਾਈ, ਮੰਗਾ ਲਿਓ ਚੁੱਪ ਕਰਕੇ ਜੀ, ਤੇ ਘਰ ਦਾ ਤੁਹਾਡੇ ਸ਼ਿਕਾਰ ਬਣ ਜੂ। ਮਾਨਤਾਨ ਤੁਹਾਡਾ ਜ਼ਰੂਰ ਅੱਜ ਕੱਚੀ ਦੇ ਹਿਸਾਬ।
ਬਾਈ ਦੇ ਕੇ ਤੋਰਾਂਗੇ ਆਪਾਂ, ਜਿਹੜਾ ਬੰਦਾ ਜਿਹੜਾ ਬੰਦਾ ਮਾਣ ਵਾਲਾ ਬੰਦਾ ਆਇਆ ਨਾ, ਦੇ ਕੇ ਤੋਰਾਂਗੇ ਨਾ ਬਾਈ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ। ਹੂੰ, ਓਕੇ ਆ ਗੱਲਬਾਤ।
ਸੀਲ ਠੰਡੀ ਹੈ ਜਮਾਂ ਦਾ।
ਨੱਬੇ ਹਜ਼ਾਰ ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ। ਨੰਬਰ ਬਾਈ ਫੇਰ ਬੋਲਦੇ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਤੋਂ। ਜਦੋਂ ਆਪਣੇ ਧੌਲੇ ਬਸ ਆਉਣਾ, ਗੂਗਲ ਤੇ ਸਰਚ ਮਾਰ ਲਓ ਅੜੀਸਰ ਗੁਰਦੁਆਰਾ ਵੀਡੀਓ ਪੁਰਾਣੀ।
ਹਰੀ ਸਾਰੇ ਲੋਕ ਸ਼ਰਧਾ ਰੱਖਦੇ ਬਹੁਤ ਨਾ।
ਹਾਂ ਹਾਂ, ਬਹੁਤ ਜ਼ਿਆਦਾ ਬਈ।
ਬਾਕੀ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।